ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਅੱਜ ਆਏ ਹੋਏ ਸੀਗੇ ਪਟਿਆਲੇ ਹਾਰਮੋਨੀਅਮ ਲੈਣ ਵਾਸਤੇ ਨਾਗੀ ਇੰਸਟਰੂਮੈਂਟਸ ਵਾਲਿਆਂ ਕੋਲ, ਤੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਬੜੀ ਪਿਆਰ ਵਾਲੀ ਸ਼ਖਸੀਅਤ, ਜਿਨ੍ਹਾਂ ਤੇ ਮੈਨੂੰ ਬੜਾ ਮਾਣ ਹੈ, ਜਿਨ੍ਹਾਂ ਨੇ ਮੇਰੇ ਦੁੱਖ ਦੇ ਵਿੱਚ ਮੇਰੀ ਪਿੱਠ ਤੇ ਥਾਪੜਾ ਦਿੱਤਾ ਕਿ ਤੁਹਾਨੂੰ ਕੁਝ ਨਹੀਂ ਹੋਣ ਦਿੰਦੇ, ਘਬਰਾਓ ਨਾ, ਅਸੀਂ ਤੁਹਾਡੇ ਨਾਲ ਹੈ। ਉਹ ਹੈ ਬਾਬਾ ਭਗਵੰਤ ਸਿੰਘ ਜੀ ਢੀਂਡਸਾ ਜੀ। ਉਹ ਅੱਜ ਸਾਨੂੰ ਸਪੈਸ਼ਲ ਇੱਥੇ ਹੀ ਆ ਗਏ ਮਿਲਣ ਵਾਸਤੇ, ਤੇ ਮੈਂ ਬੇਨਤੀ ਕਰੂੰਗਾ ਕਿ ਬਾਬਾ ਜੀ ਨੂੰ ਕਿ ਉਹ ਸੰਗਤਾਂ ਦੇ ਨਾਲ ਫਤਿਹ ਜ਼ਰੂਰ ਸਾਂਝੀ ਕਰ ਦੇਣ ਤੇ ਦੋ ਕੀਮਤੀ ਵਿਚਾਰ ਜ਼ਰੂਰ ਦੇ ਦੇਣ, ਤੇ ਵੀ ਕਿਵੇਂ ਜਦੋਂ ਮਾਲਕ ਦਾ ਹੱਥ ਹੋਵੇ ਤੇ ਫਿਰ ਪਰਵਾਹ ਨਹੀਂ ਕਹਿੰਦੇ ਕਰਨੀ ਚਾਹੀਦੀ ਆ, ਉਹਦੇ ਬਾਰੇ ਮਹਾਂਪੁਰਖ ਦੱਸ ਦੇਣਗੇ ਬਾਬਾ ਜੀ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ ਬੜੇ ਪਿਆਰ ਵਾਲੇ ਨੇ ਬਾਬਾ ਜਸਵੀਰ ਸਿੰਘ ਜੀ। ਗੁਰੂ ਸਾਹਿਬ ਦੀ ਬੜੀ ਕਿਰਪਾ, ਬੜੀ ਰਹਿਮਤ ਹੈ, ਭਾਈਆਂ ਵਰਗਾ ਪਿਆਰ ਹੈ। ਥੋੜ੍ਹੇ ਜਿਹੇ ਪਰੇਸ਼ਾਨ ਸੀ 2-3 ਦਿਨਾਂ ਤੋਂ, ਮੈਂ ਕਿਹਾ ਤੁਸੀਂ ਪਟਿਆਲੇ ਆ ਜਾਓ, ਮਹਾਰਾਜ ਆਪੇ ਗੁਰੂ ਤੇਗ ਬਹਾਦਰ ਪਾਤਸ਼ਾਹ ਤੁਹਾਡੀ ਪਰੇਸ਼ਾਨੀ ਦੂਰ ਕਰਨਗੇ। ਸੰਸਾਰ ਹੈ, ਇਹਨਾਂ ਦਾ ਪੇਜ ਹੈਕ ਕਰ ਲਿਆ ਕਿਸੇ ਨੇ, ਉਹਦੇ ਪਰਥਾਏ। ਚਲੋ ਜਿਹੋ ਜਿਹੀ ਕਿਸੇ ਦੀ ਸੋਚ ਉਹੋ ਜਿਹੀ ਵਰਤ ਲੈਂਦਾ ਹੁੰਦਾ ਕੋਈ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਇਸੇ ਤਰ੍ਹਾਂ ਸਿੱਖੀ ਦਾ ਪ੍ਰਚਾਰ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ। ਸੋ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਪੇਜ ਚੱਲ ਗਿਆ, ਆਪਾਂ ਤੁਹਾਨੂੰ ਅਪਡੇਟ ਦੇ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।